ਪਹਿਲਾ ਤੀਰ ਤਾਂ ਬਈ ਆਰ ਪਾਰ ਹੋ ਗਿਆ। ਸਭ ਤੋਂ ਪਹਿਲਾਂ ਬਈ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਫਿਰ ਤੋਂ ਤੀਰ ਕਮਾਨ ਚਲਾਵਾਂਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਬਈ ਆਪਣੀ ਤੀਰ ਕਮਾਨ ਦੀ ਸੀਰੀਜ਼ ਸ਼ੁਰੂ ਕੀਤੀ ਹੋਈ ਹੈ ਤੇ ਅੱਜ ਆਪਾਂ ਫੇਰ 5 ਨਵੇਂ ਤੀਰ ਤਿਆਰ ਕੀਤੇ ਆ। ਤੁਸੀਂ ਥੰਬਨੇਲ ਵਿੱਚ ਦੇਖ ਹੀ ਲਿਆ ਹੈ, ਆਪਾਂ 3 ਤੀਰ ਜਿਹੜੇ ਆ ਤਿਕੋਣੇ ਡਿਜ਼ਾਈਨ ਵਿੱਚ ਤਿਆਰ ਕੀਤੇ ਤੇ 2 ਤੀਰ ਜਿਹੜੇ ਤਿਆਰ ਕੀਤੇ ਉਹ 4 ਕੋਣੇ ਵਿੱਚ ਤਿਆਰ ਕੀਤੇ ਆ। ਉਹ ਤੁਸੀਂ ਸਕਰੀਨ ਤੇ ਦੇਖ ਵੀ ਰਹੇ ਆ ਬਈ ਕਿੰਨੇ ਸੋਹਣੇ ਤਿਆਰ ਹੋ ਗਏ ਆ। ਜਿੰਨੇ ਬਈ ਇਹ ਸੋਹਣੇ ਬਣੇ ਆ ਓਨੇ ਖਤਰਨਾਕ ਵੀ ਆ। ਜਿਵੇਂ ਆਪਾਂ ਪਹਿਲਾਂ ਬੋਲਟ ਤੀਰ ਤਿਆਰ ਕੀਤੇ, ਸਭ ਤੋਂ ਪਹਿਲਾਂ ਇੱਕ ਡਿਜ਼ਾਈਨ ਹੀ ਆਪਾਂ ਤਿਆਰ ਕੀਤਾ ਹੈ ਜੀ ਬੋਲਟ ਤੀਰ ਦਾ, ਉਹ ਗੋਲੀ ਵਾਲੇ ਤੀਰ, ਉਹ ਆਪਾਂ ਇਸ ਚਾਦਰ ਤੇ ਚਲਾਏ ਹੋਏ ਆ। ਇਹ ਪਤਲੀ ਲੋਹੇ ਦੀ ਚਾਦਰ ਆ, ਟੀਨ ਹੀ ਕਹਿ ਲਓ ਇੱਕ ਹਿਸਾਬ ਦਾ, ਆਪਾਂ ਕੋਈ ਗੱਤਾ ਨਹੀਂ ਵਰਤਦੇਗੇ। ਤੇ ਇਹਦੇ ਵਿੱਚ ਦੀ ਆਪਾਂ ਉਹ ਬੁਲਟ ਤੀਰ ਚਲਾਏ ਸੀਗੇ ਤੇ ਅੱਜ ਆਪਾਂ ਇਹਨਾਂ ਤੀਰਾਂ ਨੂੰ ਵੀ ਇਹਦੇ ਵਿੱਚ ਚਲਾਉਣਾ ਤੇ ਦੇਖਾਂਗੇ ਬਾਈ ਕਿਹੋ ਜਿਹਾ ਰਿਜ਼ਲਟ ਮਿਲਦਾ। ਪਰ ਉਸ ਤੋਂ ਪਹਿਲਾਂ ਆਪਾਂ ਇਹ ਦੇਖ ਲੈਂਦੇ ਹਾਂ ਬਾਈ ਇਹਨੂੰ ਮੈਂ ਕਿਸ ਤਰੀਕੇ ਨਾਲ ਤਿਆਰ ਕੀਤਾ ਹੈ। ਬਾਈ ਤੀਰ ਤਿਆਰ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਜ਼ਰੂਰਤ ਪਊਗੀ 400 ਤੇ ਸਰੀਏ ਦੀ। 400 ਸਰੀਏ ਦੇ ਵਿੱਚ 300 ਦੀ ਸਟਿਕ ਹੈ, ਉਹ ਵਧੀਆ ਫਿੱਟ ਬਹਿ ਜੂਗੀ। ਤੇ ਹੁਣ ਜਿਹੜੇ ਆਪਾਂ ਪੀਸ ਕੱਟੇ ਆ ਇਹਨਾਂ ਦੀ ਲੈਂਥ ਰੱਖੀ ਗਈ ਹੈ 1.5 ਇੰਚ। 1.5 ਇੰਚ ਦੇ ਆਪਾਂ 5 ਪੀਸ ਤਿਆਰ ਕਰ ਲਏ। ਹੁਣ ਜਿਹੜੀ ਮੈਂ ਪੱਤੀ ਦੇ ਛੋਟੇ ਛੋਟੇ ਪੀਸ ਕੱਟੀ ਜਾਂਦਾ, ਇਹ ਪੱਕੇ ਲੋਹੇ ਤੋਂ ਬਣੀ ਹੋਈ ਪੱਤੀ ਹੈ। ਇਹ ਇੱਕ ਕੱਚਾ ਲੋਹਾ ਹੁੰਦਾ, ਇੱਕ ਪੱਕਾ ਲੋਹਾ ਹੁੰਦਾ। ਆਪਾਂ ਇੱਥੇ ਪੱਕੇ ਲੋਹੇ ਦਾ ਇਸਤੇਮਾਲ ਕਰ ਰਹੇ ਹਾਂ। ਇਹਦੇ ਜਿਹੜੇ ਤੀਰ ਆ ਬਹੁਤ ਵਧੀਆ ਬਣਨਗੇ, ਜਾਣੀ ਕਿ ਪੂਰੇ ਸ਼ਾਰਪ ਹੋ ਜਾਣਗੇ। ਚਲੋ ਹੁਣ ਸਭ ਤੋਂ ਪਹਿਲਾਂ ਆਪਾਂ ਵੀ ਤੀਰ ਦੀ ਨੋਬ ਵੀ ਤਿਆਰ ਕਰਦੇ ਹਾਂ। ਹੁਣ ਆਪਣੇ ਕੋਲੇ 400 ਤਾਂ ਸਰੀਆ ਤੇ ਪੱਤੀ ਦੇ ਪੀਸ ਆਪਾਂ ਕੱਟ ਲਏ, ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਆਪਾਂ ਵੈਲਡ ਕਰ ਲੈਂਦੇ ਹਾਂ। ਤੇ ਹੁਣ ਆਪਣਾ ਵੀ ਕੰਮ ਸ਼ੁਰੂ ਹੁੰਦਾ ਸ਼ੇਪ ਦੇਣ ਦਾ। ਸਭ ਤੋਂ ਪਹਿਲਾਂ ਆਪਾਂ 3 ਤੀਰ ਤਿਆਰ ਕਰ ਲੈਂਦੇ ਹਾਂ, 3 ਕੋਣੇ, ਤੇ ਉਸ ਤੋਂ ਬਾਅਦ ਆ ਤੁਸੀਂ ਦੇਖ ਸਕਦੇ ਹੋ ਹੁਣ ਆਪਾਂ 4 ਕੋਣੇ ਵੀ ਤਿਆਰ ਕਰ ਲਏ ਆ। ਹੁਣ ਆਪਣਾ ਜਿਹੜਾ ਥੋੜਾ ਜਿਹਾ ਕੰਮ ਬਚਿਆ ਬਈ ਬੈਕ ਸਾਈਡ ਜਿਹੜਾ ਇਹਦੇ ਵਿੱਚ ਸੁਰਾਖ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਬਰੀਕ ਸੁਰਾਖ ਕਰਾਂਗੇ, ਉਹਦੇ ਨਾਲ ਜਿਹੜਾ ਆਪਾਂ 300 ਦਾ ਸੁਰਾਖ ਕਰਨਾ ਆਪਾਂ ਨੂੰ ਸੌਖਾ ਹੋ ਜਾਊਗਾ। ਸਰੀਏ ਦੇ ਵਿੱਚ ਜਿਹੜਾ ਆਪਾਂ ਸੁਰਾਖ ਕੀਤਾ ਉਹਦੀ ਆਪਾਂ ਲੰਬਾਈ ਅੰਦਰ ਨੂੰ ਰੱਖੀ ਹੈ 1 ਇੰਚ, ਯਾਨੀ ਕਿ 1 ਇੰਚ ਜਿਹੜੀ ਸਟਿੱਕ ਹੈ ਉਹ ਤੀਰ ਦੇ ਅੰਦਰ ਪੂਰੀ ਫਿੱਟ ਬੈਠ ਜੂਗੀ। ਜਿਹੜੀ ਸਟਿੱਕ ਬਣਾਉਣੀ ਆ ਉਹ ਤੁਹਾਨੂੰ ਮੈਂ ਅੱਗੇ ਦਿਖਾਊਂਗਾ। ਚਲੋ ਸਭ ਤੋਂ ਪਹਿਲਾਂ ਇਹਨੂੰ ਆਪਾਂ ਥੋੜੀ ਜਿਹੀ ਫਿਨਿਸ਼ਿੰਗ ਦੇ ਲੈਂਦੇ ਆ। ਚਲੋ ਵੀ ਹੁਣ ਟਾਈਮ ਆ ਚੁੱਕਿਆ ਸਟਿੱਕਾਂ ਤਿਆਰ ਕਰਨ ਦਾ। ਸਟਿੱਕ ਤਿਆਰ ਕਰਨ ਵਾਸਤੇ ਜਿਹੜੀ ਮੈਂ ਲੱਕੜ ਇਸਤੇਮਾਲ ਕਰ ਰਿਹਾ ਇਹ ਬਰਮਾ ਡੇਕ ਹੈ। ਤੁਸੀਂ ਦੇਖ ਸਕਦੇ ਹੋ ਮੈਂ 400 ਦੀਆਂ ਸਟਿੱਕਾਂ ਤਿਆਰ ਕਰ ਲਈਆਂ 5। ਜਿਹੜੀ ਆਪਾਂ ਇਹ 400 ਦੀ ਸਟਿੱਕ ਤਿਆਰ ਕੀਤੀ ਹੈ ਇਹਦੇ ਮੱਥੇ ਜਿਹੜੇ ਰੰਦੇ ਨਾਲ ਗੋਲ ਕਰ ਲੈਣੇ ਆ ਤਾਂ ਕਿ ਜਿਹੜੀ ਸਟਿੱਕ ਆ ਉਹ ਡਰਿਲ ਦੇ ਵਿੱਚ ਵਧੀਆ ਫਿੱਟ ਬੈਠ ਜੇ। ਚੌਰਸ ਸਟਿੱਕ ਨੂੰ ਗੋਲ ਕਰਨ ਵਾਸਤੇ ਆਪਾਂ ਨੂੰ ਹੁਣ ਜ਼ਰੂਰਤ ਪਊਗੀ ਡਬਲ ਕਟਰ ਦੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿੰਨੀ ਸਮੂਥ ਤਰੀਕੇ ਨਾਲ ਆਪਾਂ ਸਟਿੱਕ ਨੂੰ ਗੋਲ ਕਰ ਰਹੇ ਹਾਂ। ਜਦੋਂ ਸਟਿੱਕ ਚੰਗੀ ਤਰ੍ਹਾਂ ਗੋਲ ਹੋ ਜੇ ਉਸ ਤੋਂ ਬਾਅਦ ਆਪਾਂ ਇਹ ਤੇ ਰੇਗਮਾਰ ਜ਼ਰੂਰ ਲਾਉਣਾ ਬਈ। ਆਪਣੀਆਂ ਜਿਹੜੀਆਂ ਲੱਕੜਾਂ ਹੁੰਦੀਆਂ ਇਹ ਖੁਸ਼ਕ ਹੁੰਦੀਆਂ, ਇਹਨਾਂ ਦੇ ਉੱਤੇ ਬੁਰ ਉੱਠ ਖੜਦੀ ਹੈ ਤੇ ਉਸ ਬੁਰ ਨੂੰ ਖਤਮ ਕਰਨ ਵਾਸਤੇ ਆਪਾਂ ਰੇਗਮਾਰ ਜ਼ਰੂਰ ਲਾਉਣਾ। ਤੇ ਆਜੋ ਹੁਣ ਆਪਾਂ ਲਾਸਟ ਕੰਮ ਕਰੀਏ, ਇਸ ਸਟਿੱਕ ਨੂੰ ਤੀਰ ਦੇ ਵਿੱਚ ਫਿੱਟ ਕਰੀਏ।
ਤੀਰ ਦੇ ਵਿੱਚ ਸਟਿੱਕ ਨੂੰ ਫਿੱਟ ਕਰਨ ਵਾਸਤੇ ਮੈਂ ਜਿਹੜੀ ਗਲੂ ਵਰਤ ਰਿਹਾ, ਇਹਨੂੰ ਆਪਾਂ ਕਹਿੰਦੇ ਆ ਅਰਲਾ ਟੈਟ। ਇਹ ਜਿਹੜੀ ਅਰਲਾ ਟੈਟ ਹੈ, ਇਹ 5 ਮਿੰਟਾਂ ਦੇ ਵਿੱਚ ਸੁੱਕ ਜਾਂਦੀ ਹੈ, ਯਾਨੀ ਕਿ ਪੂਰਾ ਘੈਂਟ ਕੰਮ ਹੋ ਜਾਣਾ। ਤੇ ਹੁਣ ਆਖਰੀ ਕੰਮ ਰਹਿ ਗਿਆ ਬਈ ਬੈਕ ਸਾਈਡ ਤੇ ਕਰਨ ਵਾਲਾ। ਬੈਕ ਸਾਈਡ ਤੇ ਗ੍ਰਾਈਂਡਰ ਦੇ ਨਾਲ ਆਪਾਂ ਟੱਕ ਬਣਾ ਲੈਣਾ, ਜਿਹੜਾ ਕਮਾਨ ਆ ਉਹਦੀ ਤਾਰ ਦੇ ਵਿੱਚ ਤੀਰ ਫਸੂਗਾ। ਤੇ ਹੁਣ ਆਪਣਾ ਜਿਹੜਾ ਆਖਰੀ ਬਚਿਆ ਹੋਇਆ ਕੰਮ, ਉਹ ਵੀ ਆਪਾਂ ਹੁਣ ਨਿਪਟਾ ਹੀ ਦਿੰਦੇ ਆ। ਆਪਣੇ ਕੋਲੇ ਬਈ ਚਿੱਟੇ ਰੰਗ ਦੀ ਵੱਡੀ ਟੇਪ ਹੈ ਤੇ ਇਹਦੇ ਆਪਾਂ ਪੰਖ ਤਿਆਰ ਕਰਨੇ ਆ। ਤੁਸੀਂ ਦੇਖ ਸਕਦੇ ਆ, ਮੈਂ ਜਿਹੜੀ ਟੇਪ ਦੇ ਦੋ ਪੀਸ ਹੈ ਦੋਨੀ ਸਾਈਡ ਲਗਾ ਲਏ ਸਟਿੱਕ ਤੇ। ਤੇ ਹੁਣ ਆਪਾਂ ਕੈਂਚੀ ਦੀ ਸਹਾਇਤਾ ਦੇ ਨਾਲ ਜਿਹੜਾ ਪੰਖ ਦਾ ਡਿਜ਼ਾਈਨ ਆਪਾਂ ਤਿਆਰ ਕਰ ਦੇਣਾ। ਰੰਗ ਆਪਾਂ ਬਈ ਦੋ ਕਰਾਂਗੇ, ਇੱਕ ਨੀਲਾ ਤੇ ਦੂਜਾ ਪੀਲਾ। ਹੁਣ ਤੱਕ ਬਈ ਤੁਸੀਂ ਦੇਖ ਲਿਆ ਕਿੰਨੀ ਮਿਹਨਤ ਲੱਗਦੀ ਹੈ ਬਈ ਤੀਰ ਤਿਆਰ ਕਰਨ ਤੇ। ਚਲੋ ਬਈ, ਹੁਣ ਟਾਈਮ ਹੈ ਟਾਰਗੇਟ ਤੇ ਨਿਸ਼ਾਨੇ ਲਾਉਣ ਦਾ। ਤੇ ਆ ਪਹਿਲਾ ਤੀਰ, ਤੇ ਦੂਰੀ ਤੁਹਾਨੂੰ ਬਾਈ ਪਤਾ ਹੀ ਹੈ, ਆਪਣੀ ਫਿਕਸ ਦੂਰੀ ਰੱਖੀ ਹੁੰਦੀ ਹੈ 30 ਫੁੱਟ। 30 ਫੁੱਟ ਤੋਂ ਦੇਖਦੇ ਆ ਬਈ ਕੀ ਬਣਦਾ। ਤੇ ਆ ਪਹਿਲਾ ਤੀਰ ਹੈ ਤੇ ਚਲੋ ਅੱਜ ਨਿਸ਼ਾਨਾ ਲਾਉਣੇ। ਪਹਿਲਾ ਤੀਰ ਤਾਂ ਬਈ ਆਰ ਪਾਰ ਹੋ ਗਿਆ। ਚਲੋ ਬਈ, ਹੁਣ ਜਿਹੜੇ ਆ ਬਾਕੀ ਬਚੇ ਤੀਰ ਆ, ਇਹ ਵੀ ਆਪਾਂ ਚਲਾਉਣੇ ਆ। ਹੁਣ ਆ ਬਈ ਜਿਹੜਾ ਚਾਰ ਕੋਨਾ ਤੀਰ ਆ, ਦੋ ਬਚੇ, ਇਹ ਵੀ ਚਲਾਉਣੇ ਆ। ਇਹ ਤੀਰ ਟੁੱਟ ਗਿਆ। ਆਹ ਤੁਸੀਂ ਦੇਖ ਸਕਦੇ ਹੋ ਬਈ ਜਿਹੜੇ ਚਾਰ ਤੀਰ ਆ, ਇਹ ਬਿਲਕੁਲ ਸਹੀ ਸਲਾਮਤ ਹੈ ਤੇ ਇੱਕ ਤੀਰ ਆਪਣਾ ਟੁੱਟ ਗਿਆ, ਇਹਦੀ ਸਟਿੱਕ ਟੁੱਟ ਗਈ ਹੈ। ਇਹ ਆਪਾਂ ਸਟਿੱਕ ਨਵੀਂ ਬਣਾ ਕੇ ਹੁਣ ਫਿਰ ਤੋਂ ਨਵਾਂ ਬਣਾ ਦਿਆਂਗੇ। ਤੇ ਅੱਜ ਤੁਹਾਨੂੰ ਬਈ ਹੁਣ ਫੱਟ ਦਿਖਾਉਂਦੇ ਆ। ਜੇ ਤੁਸੀਂ ਇੱਧਰ ਦੀ ਦੇਖੋ ਚਾਦਰ ਤੇ ਫੱਟ ਕੋਈ ਜ਼ਿਆਦਾ ਤੁਹਾਨੂੰ ਦਿਸਣੇ ਨਹੀਂ। ਅੱਜ ਬੈਕ ਸਾਈਡ ਤੁਹਾਨੂੰ ਫੱਟ ਦਿਖਾਉਂਦੇ ਆ। ਆਹ ਤੁਸੀਂ ਦੇਖੋ, ਆਪਾਂ ਜਿਹੜੇ ਤਿੰਨ ਕੋਨੇ ਤੀਰ ਚਲਾਏ ਸੀਗੇ, ਉਹਨਾਂ ਦੇ ਫੱਟ ਜਿਹੜੇ ਆ, ਆਹ ਨੇੜੇ ਹੋ ਕੇ ਦੇਖੋ ਤੁਸੀਂ, ਆ ਰਹੇ ਆ, ਆ ਰਹੇ ਆ ਤਿੰਨ ਤੀਰ। ਇਹ ਫੱਟ ਨਿੱਕੇ ਨਿੱਕੇ ਆ ਤੇ ਜਿਹੜੇ ਆਪਾਂ ਚਾਰ ਕੋਨਾ ਚਲਾਇਆ, ਆਹ ਦੇਖੋ ਕਿੱਡਾ ਫੱਟ ਬਣ ਗਿਆ ਇਹ। ਤੇ ਇੱਕ ਜਿਹੜਾ ਚਲਾਇਆ ਸੀ ਲਾਸਟ ਆ, ਤੁਸੀਂ ਦੇਖ ਸਕਦੇ ਆ, ਆਹ ਛੋਟਾ ਜਿਹੜਾ ਟੁੱਟਿਆ, ਇਹ ਇੱਥੋਂ ਦੀ ਨਿਕਲਿਆ। ਤੇ ਦੇਖੋ ਕਿੱਡੇ ਕਿੱਡੇ ਬਈ ਫੱਟ ਖੋਲਦਾ ਇਹ। ਉਮੀਦ ਕਰਦਾ ਦੋਸਤੋ ਤੁਹਾਨੂੰ ਇਹ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਤੇ ਬਾਕੀ ਮੇਰੇ ਵੀਰ ਜਿਹੜੇ ਨਵੇਂ ਆ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਮੇਰੇ ਵੀਰ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਆ, ਆਪਣੇ ਨਾਲ ਜੁੜੇ ਹੋਏ ਆ, ਉਹਨਾਂ ਦਾ ਬਹੁਤ ਬਹੁਤ thank you, ਧੰਨਵਾਦ। ਤੇ ਹੁਣ ਆਪਾਂ ਕੱਲ੍ਹ ਨੂੰ ਮਿਲਦੇ ਆ ਇੱਕ ਨਵੇਂ ਜੁਗਾੜ ਨਾਲ।